ਮੈਕਡੇਮੀਆ ਤੇ ਜੇ ਆਈਏ ਤਾਂ ਇਹ ਕਦੋਂ ਤੋਂ ਕਰ ਰਹੇ ਆ ਇਹਦੀ ਖੇਤੀ?
ਇਹ ਆਪਾਂ ਲਿਆ ਸੀ ਫਾਰਮ ਦੋ ਹਜ਼ਾਰ ਬਾਰਾਂ ਦੇ ਵਿੱਚ।
ਦੋ ਹਜ਼ਾਰ ਬਾਰਾਂ ਤੋਂ ਹੀ ਕੀਤੀ ਆ।
ਯੈਸ।
ਇਹ ਇਹ ਇੱਕ ਵੱਖਰਾ ਹੀ ਆ, ਬਿਲਕੁਲ ਹੀ ਵੱਖਰੀ ਆ। ਬਹੁਤ ਘੱਟ ਪੰਜਾਬੀ ਇਹ ਖੇਤੀ ਕਰਦੇ ਆ ਮੈਨੂੰ ਲੱਗਦਾ।
ਹਾਂਜੀ। ਹੂੰ।
ਤੇ ਇਹਦੇ ਚ ਕੀ ਖਾਸੀਅਤ ਆ ਜਾਂ ਕੀ ਇਹਦਾ ਤੁਸੀਂ ਦੱਸਣਾ ਚਾਹੋਗੇ?
ਇਹ ਇਹ ਆਪਾਂ ਇਸ ਕਰਕੇ ਥੋੜਾ ਲਿਆ ਸੀਗਾ ਵੀ ਪਹਿਲਾਂ ਭੂਆ ਫੁੱਫੜ ਨਹੀਂ ਪਹਿਲਾਂ ਘਰ, ਉਹਨਾਂ ਕੋਲ ਵੀ ਮੈਕਡੇਮੀਆ ਫਾਰਮ ਆ, ਸੋ ਉਹਦੇ ਬਾਰੇ ਥੋੜਾ ਸਾਨੂੰ ਪਤਾ ਵੀ ਸੀਗਾ।
ਮੈਕਡੇਮੀਆ ਸੀ। ਅੱਛਾ।
ਤਾਂ ਮੇਨ ਚੀਜ਼ ਇਹ ਸੀਗੀ, ਜਿੱਦਾਂ ਇੱਕ ਪਾਸੇ ਬਲੂਬੇਰੀ ਕਰਦੇ ਸੀ ਆਪਾਂ, ਬਲੂਬੇਰੀ ਵਿੱਚ ਬੜੀ ਪ੍ਰੋਬਲਮ ਇਹ ਆ ਕਿ ਲੇਬਰ ਬਹੁਤ ਲੋੜ ਪੈਂਦੀ ਆ, ਤੇ ਲੇਬਰ ਦੀ ਪ੍ਰੋਬਲਮ ਪੈਂਦੀ।
ਹੂੰ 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 ਹੂੰ
ਤੇ ਜਿਹੜੇ ਪੱਕੇ ਵੀ ਆਪਾਂ ਬੰਦੇ ਰੱਖਦੇ ਆ, ਗਰਮੀਆਂ 'ਚ ਕੰਮ ਬਹੁਤ ਹੁੰਦਾ ਆ, ਸਿਆਲ ਦੇ ਵਿੱਚ ਫਿਰ ਕੰਮ ਘੱਟ ਜਾਂਦਾ, ਤਾਂ ਆਪਣੇ ਬੰਦਿਆਂ ਨੂੰ ਕੰਮ ਦੇਣ ਜੋਗਾ ਵੀ ਨਹੀਂ ਹੁੰਦਾ ਕਿ ਵੀ ਨਹੀਂ।
ਹੂੰ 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 ਕੰਮ ਦੇਣ ਜੋਗਾ ਨਹੀਂ ਹੁੰਦਾ। ਹੂੰ
ਜੇ ਉਹਨੂੰ ਛੁੱਟੀ ਕਰ ਦੋ ਤਾਂ ਗਰਮੀਆਂ ਨੂੰ ਨਵਾਂ ਬੰਦਾ ਟ੍ਰੇਨ ਕਰੋ ਤਾਂ ਉਹ ਵੀ ਨਹੀਂ ਸੂਤ ਆਉਂਦਾ।
ਹੂੰ ਹੂੰ ਹੂੰ
ਤਾਂ ਮੈਕਡੇਮੀਆ ਉਸ ਵੇਲੇ ਸਾਨੂੰ ਇਹ ਸੀਗਾ ਵੀ ਇਹ ਸਿਆਲ ਦੀ ਕ੍ਰੌਪ ਆ, ਤੇ ਉੱਧਰ ਦਾ ਕੰਮ ਘਟਦਾ, ਸਾਡਾ ਇੱਧਰ ਕੰਮ ਤੁਰ ਪਊਗਾ, ਤਾਂ ਆਪਾਂ ਕੰਮ ਆਪਣੇ ਬੰਦਿਆਂ ਨੂੰ ਜਦੋਂ ਲਗਾਤਾਰ ਸਾਰੇ ਸਾਲ ਦੇ ਸਕਦੇ ਆ।
ਹੂੰ ਅੱਛਾ, ਇੱਧਰ ਤੁਰ ਪਿਆ। ਇਹਦੇ ਚ ਕੰਮ ਲੇਬਰ ਕਿੰਨੀ ਕੁ ਚਾਹੀਦੀ ਹੈ ਮੈਕਡੇਮੀਆ?
ਇਹ ਇਹਦੇ ਵਿੱਚ ਥੋੜੀ ਚਾਹੀਦੀ ਆ, ਕਰਕੇ ਜ਼ਿਆਦਾ ਮਸ਼ੀਨੀ ਦਾ ਕੰਮ ਆ।
ਅੱਛਾ। ਹੂੰ ਹੂੰ
ਪਰ ਜਿੱਦਾਂ ਜਿਹੜੇ ਆਪਣੇ ਮੇਨ ਸਟਾਫ ਹੈ ਜਿਹੜੇ ਬਲੂਬੇਰੀ ਚ ਰੱਖੀਦਾ ਹੈ, ਜਿੱਦਾਂ ਬਲੂਬੇਰੀ ਚ ਪਿਕਰ ਨੂੰ ਤਾਂ ਨਹੀਂ ਦੇ ਸਕਦੇ ਕੰਮ ਸਾਰਾ ਸਾਲ, ਜਿਹੜੇ ਸਾਡੀ ਮੇਨ ਮੇਨਟੇਨੈਂਸ ਸਟਾਫ ਆ ਉਹਨਾਂ ਨੂੰ ਦੇਣ ਜੋਗਾ ਸਾਕੋ ਹੈਗਾ ਇਹਦੇ ਵਿੱਚ, ਉਹਨਾਂ ਹੈਗਾ ਜਿਹੜੇ ਫੁੱਲ ਫੁੱਲ ਟਾਈਮ ਆਪਣੇ ਹੈਗੇ ਆ।
ਹੂੰ ਹੂੰ ਉਹਨਾਂ ਕੁ ਕੰਮ ਹੈਗਾ ਜੀ। ਇਹ ਅ, ਜਿਵੇਂ ਹੁਣ ਦੇਖ ਰਿਹਾ ਮੈਂ, ਬਹੁਤ ਵੱਡੇ ਦਰਖਤ ਆ ਬਣੇ ਹੋਏ ਆ, ਤੇ ਇਹਨਾਂ ਦੀ ਕਿੰਨੀ ਕੁ ਏਜ ਆ, ਇਹ ਕਿੰਨੇ ਕੁ ਪੁਰਾਣੇ ਆ?
ਆ ਜੇ ਤੋਂ ਆਪਾਂ ਲਿਆ ਸੀ, ਮੈਨੂੰ ਪੁੱਛਿਆ ਸੀਗਾ, ਮੇਰੇ ਖਿਆਲ ਨਾਲ ਤੀਹ ਬੱਤੀ ਸਾਲ ਦੇ ਨੇੜੇ ਤੇੜੇ ਹੋਣੇ ਆ
ਹੂੰ ਹੂੰ ਤੇ ਇਹਨਾਂ ਦੀ ਇੱਕ ਹੋਰ ਵੀ ਲੰਮੀ ਏਜ ਹੁੰਦੀ ਹੈ ਇਹਨਾਂ ਦੀ, ਜਿਵੇਂ ਹੁਣ ਅੰਗੂਰ ਸੌ ਸਾਲ ਤੱਕ ਦਿੰਦੇ ਰਹਿੰਦੇ ਆ ਫਲ, ਤੇ ਇਹ ਵੀ ਕਿੱਦਾਂ?
ਫਲ। ਇਹ ਇਹ ਵੀ ਜਿੱਦਾਂ ਮੈਂ ਕੁਐਸਚਨ ਪੁੱਛਿਆ ਸੀ ਆਪਣੇ ਜਿਹੜੇ ਅਗਰੋਨੋਮਿਸਟ ਟੀਮ ਆਉਂਦੀ ਹੁੰਦੀ ਆ, ਤਾਂ ਉਹ ਕਹਿੰਦੇ ਹਜੇ ਨਵੀਂ ਇੰਡਸਟਰੀ ਆ, ਪੂਰਾ ਪਤਾ ਨਹੀਂ ਵੀ ਇਹਦੀ ਏਜ ਕਿੰਨੀ ਹੋ ਸਕਦੀ ਆ, ਪਰ ਸੱਤਰ ਅੱਸੀ ਸਾਲ ਦੇ ਵੀ ਹੈਗੇ ਆ ਕਈ ਤਾਂ ਤੇ ਚੱਲੀ ਜਾਂਦੇ ਆ।
ਹਾਂਜੀ ਹਾਂਜੀ। ਅੱਛਾ ਅੱਛਾ, ਹੈਗੇ ਆ ਵੀ ਇਹ ਹੁਣ ਆਪਦੇ ਭਰ ਜੋਬਨ ਤੇ ਆ, ਇਹ ਯੰਗ ਏਜ ਆ ਇਹਨਾਂ ਦੀ, ਇਹੀ ਮੰਨ ਕੇ ਚੱਲੀਏ ਇੱਕ
ਹਾਂ ਹਾਂਜੀ। ਹਾਂ, ਇਹ ਤਾਂ ਨਹੀਂ ਯੰਗ ਵੀ ਨਹੀਂ ਕਹਿ ਸਕਦੇ, ਜਿੱਦਾਂ ਹੁਣ ਵੀ ਇਹ ਪੂ- ਪੂਰੇ ਆ ਉਹ ਹੋ ਜਾਂਦੇ, ਜਿੱਦਾਂ ਚੌਦਾਂ ਪੰਦਰਾਂ ਸਾਲ ਦੇ ਵਿੱਚ ਪੂਰੀ ਪ੍ਰੋਡਕਸ਼ਨ ਸ਼ੁਰੂ ਹੋ ਜਾਂਦੀ ਆ।
ਪਰਪੱਕ ਹੋ ਚੁੱਕੇ ਪਰ ਆਪਦੇ। ਉਹ ਆ, ਅੱਛਾ ਅੱਛਾ।
ਤਾਂ ਪੂਰੀ ਪ੍ਰੋਡਕਸ਼ਨ ਹੈ ਹੁਣ ਇਦਾਂ ਆ ਵੀ ਜਿੱਦਾਂ ਜਿੱਦਾਂ ਹੁਣ ਵਧੀ ਜਾਂਦੇ ਆ, ਹੁਣ ਮੇਨ ਪ੍ਰੋਬਲਮ ਇਹ ਆਉਂਦੀ ਹੈ ਜਿੱਦਾਂ ਓਲਡ ਹੁੰਦਾ ਬੂਟਾ ਵੀ ਅੰਦਰੋਂ ਛਾਂ ਆਉਣ ਲੱਗ ਪੈਂਦੀ ਬੂਟੇ ਦੇ ਵਿੱਚ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਉਹਦੀ ਪ੍ਰੂਨਿੰਗ ਕਰਦੇ ਹੋ ਫਿਰ
ਤੇ ਜਿੱਦ ਉਹ ਹਾਂਜੀ, ਹੁਣ ਜਿੱਦਾਂ ਸੀਰੀਅਸ ਪੂਰੀ ਨਹੀਂ ਹੁੰਦੀ, ਜਿੱਦਾਂ ਤੀਹ ਚੌਥੇ ਸਾਲ ਹੁਣ ਜਾ ਕੇ ਥੋੜੇ ਬਹੁਤ ਵਿੱਚੋਂ ਕੱਢਣਾ ਪੈਂਦਾ, ਧੁੱਪ ਪੈਣ ਲਈ, ਵਿੱਚ ਧੁੱਪ ਪੈ ਜਾਵੇ, ਨਹੀਂ ਤਾਂ ਫਿਰ ਅੰਦਰੋਂ ਬੂਟਾ ਪੱਤੇ ਪੁੱਤੇ ਹਟ ਜਾਂਦੇ ਆ, ਪ੍ਰੋਡਕਸ਼ਨ ਤੇ ਬਾਹਰੋਂ ਬਾਹਰ ਆ ਜਾਂਦੀ ਆ।
ਵੀ ਧੁੱਪ ਪੈਣ ਕਾ? ਇਹ ਪਰ ਏਕੜ ਕਿੰਨੇ ਕੁ ਟਰੀ ਲੱਗਦੇ ਆ?
ਇਹ ਸਾਡੇ ਹੈਕਟੇਅਰ ਦੇ ਵਿੱਚ ਕਰ ਲਓ, ਹੈਕਟੇਅਰ ਮੈਂ ਢਾਈ ਏਕੜ ਹੁੰਦਾ ਆ, ਢਾਈ ਸੌ ਬੂਟਾ ਆ ਹੈਕਟੇਅਰ ਦੇ ਵਿੱਚ, ਸੌ ਕਹਿ ਲਓ ਏਕੜ ਦਾ ਇਹ।
ਹਾਂਜੀ ਹਾਂਜੀ। ਸੌ ਕੁ ਇੱਕ ਲੱਗਦਾ ਹੈ। ਹਾਂ, ਤੇ ਉਹ ਸੇਮ ਹੀ ਸੰਤਰੇ ਵਾਲੀ ਬਣੇ।
ਹੂੰ
ਤੇ ਇਹਦੀ ਜਿਹੜੀ ਪਾਣੀ ਦੀ ਜੇ ਦੱਸੀਏ ਤਾਂ ਪਾਣੀ ਦੀ ਕਿੰਨੀ ਕੁ ਜ਼ਰੂਰਤ ਮਹਿਸੂਸ ਹੈ ਹੁੰਦੀ?
ਪਾਣੀ ਬਹੁਤ ਜ਼ਿਆਦਾ ਨਹੀਂ ਜ਼ਰੂਰਤ ਹੈਗੀ, ਜਿੱਦਾਂ ਬਹੁਤੇ ਜਿਹੜੇ ਫਾਰਮ ਆ ਇਰੀਗੇਸ਼ਨ ਲੱਗਾ ਵੀ ਨਹੀਂ ਹੈਗਾ।
ਹੂੰ, ਅੱਛਾ, ਮੀਂਹਾਂ ਨਾਲ ਹੀ।
ਇਹ ਸਾਡੇ ਇੱਥੇ ਲੱਗਾ ਹੈਗਾ। ਹਾਂਜੀ, ਉਹ ਮੀਂਹ ਨਾਲ ਹੀ ਆ। ਇਹ ਇਹ ਹੈਗਾ ਨੇਟਿਵ ਪਲਾਂਟ ਹੈ ਆਸਟ੍ਰੇਲੀਆ ਦਾ, ਸੋ ਇੱਥੇ ਦੇ ਮੌਸਮ ਨੂੰ ਇਹ ਯੂਜ਼ ਟੂ ਚੱਲਦਾ ਹੈ ਇਹਨੂੰ, ਤਾਂ ਹੂੰ
ਓਕੇ ਓਕੇ, ਚੱਲਦਾ ਇਹਨੂੰ। ਹਾਂ ਹਾਂਜੀ ਹਾਂਜੀ, ਕਿਉਂਕਿ ਮੈਂ ਦੇਖਿਆ ਵੀ ਬਦਾਮ ਤਾਂ ਜੇ ਕਰਦੇ ਆ ਤਾਂ ਪੰਜ ਛੇ ਮੈਗਾ ਲੀਟਰ ਪਾਣੀ ਲੈ ਲੈਂਦਾ।
ਪਾਣੀ ਲੈ ਲੈਂਦੇ ਆ। ਇਹ ਇਹ
ਸੋ ਇਹ ਵੀ ਵਧੀਆ ਚੀਜ਼ ਆ। ਪ੍ਰੂਨਿੰਗ ਵੀ ਦੋ ਤਿੰਨ ਚਾਰ ਸਾਲ ਬਾਅਦ ਕਰਨੀ ਹੈ। ਤੇ ਇਹਦੀ ਤੜਵਾਈ ਦਾ ਕੀ ਸਿਸਟਮ ਆ?
ਤੜਵਾਈ ਦਾ ਇਹ ਮਸ਼ੀਨ ਨਾਲ ਚੱਲਦਾ ਆ, ਜਦੋਂ ਗਿਰੀ ਪੱਕ ਜਾਂਦੀ ਆ ਉਹ ਆਪੇ ਥੱਲੇ ਡਿੱਗ ਪੈਂਦੀ ਆ, ਵ- ਕੁਛ ਨਹੀਂ ਕਰਨੀ ਪੈਂਦੀ, ਆਪੇ ਥੱਲੇ ਡਿੱਗ ਪੈਂਦੀ ਆ।
ਅੱਛਾ, ਹਾਂ ਹਾਂ, ਅੱਛਾ, ਕੋਈ ਵਾਈਬ੍ਰੇਟ ਨਹੀਂ ਕਰਨੀ ਪੈਂਦੀ। ਅੱਛਾ ਅੱਛਾ, ਓਕੇ,
ਤੇ ਮਸ਼ੀਨ ਜਿਹੜੀ ਆ ਤੁਹਾਨੂੰ ਬਾਅਦ 'ਚ ਦਿਖਾਉਂਦੇ ਆ, ਉਹ ਥੱਲਿਓਂ ਚੁੱਕ ਲੈਂਦੀ ਆ ਨਟ ਨੂੰ।
ਹਾਂ, ਅੱਛਾ, ਸਕਿੰਗ ਸਿਸਟਮ ਨਾਲ ਜਿਵੇਂ ਕਰ।
ਸਕਿੰਗ ਵੀ ਨਹੀਂ ਹੈਗਾ, ਜਿੱਦਾਂ ਉਹਦੇ ਵਿੱਚ ਪਲਾਸਟਿਕ ਇਹਦੇ ਲੱਗੇ ਹੋਆ, ਉਹ ਥੱਲੇ ਰੋਡ ਦੇ ਤੇ ਵਿੱਚ ਘੁੱਟ ਫਸ ਫਸੀ ਜਾਂਦੇ ਵਿੱਚ, ਫਸ ਕੇ ਫਿਰ ਉਹ ਮਸ਼- ਬਿਨ ਦੇ ਵਿੱਚ ਨੂੰ ਚੱਕੀ ਜਾਂਦਾ ਟਰੈਕਟਰ।
ਅੱਛਾ, ਵਿੱਚੇ ਫਸੀ ਜਾਂਦੇ ਆ। ਫਿਰ ਥੱਲੇ ਤੁਹਾਨੂੰ ਸਫਾਈ ਰੱਖਣੀ ਪੈਂਦੀ ਹੋਣੀ।
ਸਫਾਈ ਰੱਖਣੀ ਪੈਂਦੀ ਆ, ਜਿੱਦਾਂ ਤੁਸੀਂ ਦੇਖਦੇ ਆ ਨਾ ਵੀ ਉਹ ਕੱਟ ਕੇ ਘਾਹ ਕੱਟ ਕੇ ਰੱਖਣਾ ਪੈਂਦਾ ਆ, ਜਿੱਦਾਂ ਲੱਕੜੀਆਂ ਲੁੱਕੜੀਆਂ ਵਿੱਚ ਥੋੜ੍ਹੇ ਸਾਫ਼ ਰੱਖਣਾ ਪੈਂਦਾ, ਉਹ ਚ ਅੜ ਜਾਂਦੀਆਂ ਵਿੱਚ ਮਸ਼ੀਨ ਦੇ ਵਿੱਚ, ਸੋ ਇਸ ਕਰਕੇ।
ਓਕੇ, ਹੂੰ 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 ਹੂੰ। ਤੇ ਇਹ ਨ- ਉਦੋਂ ਬਾਅਦ ਤੁਸੀਂ ਜੇ ਇਹਨੂੰ ਉੱਥੋਂ ਜਿਵੇਂ ਸ਼ੱਕ ਕਰ ਲਿਆ ਤੇ ਉਦੋਂ ਬਾਅਦ ਇੱਥੇ ਜਿਹੜਾ ਪ੍ਰੋਜੈਕਟ ਲੱਗਿਆ ਇਹਦੇ ਵਿੱਚ ਤੁਸੀਂ ਤੋੜਦੇ ਆ।
ਹਾਂਜੀ, ਇਹਦੇ ਵਿੱਚ ਇੱਥੇ ਲਿਆਈਦਾ ਜਦੋਂ ਚੁੱਕਦੇ ਆ।
ਆਪਾਂ ਬਿਨਾਂ ਚਲਾਏ ਮਸ਼ੀਨ ਇੱਕ ਵਾਰੀ ਗੇੜਾ ਦਿੰਨੇ ਆ, ਫਿਰ ਆਪਾਂ ਥੋੜੀ ਜਿਹੀ ਮਸ਼ੀਨ ਚਲਾ ਕੇ ਦਿਖਾ ਦਿਆਂਗੇ ਵੀ ਕਿਵੇਂ ਕਿਵੇਂ ਸਟੈਪ ਬਾय ਸਟੈਪ।
ਹਾਂਜੀ, ਉੱਧਰ ਜਾਂਦੇ। ਹੂੰ
ਸੋ ਅਮਨ, ਸਭ ਤੋਂ ਪਹਿਲਾਂ ਜਦੋਂ ਤੁਸੀਂ ਉੱਥੋਂ ਪਿਕ ਕਰਦੇ ਹੋ, ਇਹ ਵੀ ਬਿੰਨ ਰੱਖਦੇ ਹੋ ਜਿਵੇਂ ਹੁਣ ਸੰਤਰੇ ਦੇ ਬਿੰਨ ਹੁੰਦੇ ਆ ਜਾਂ ਕੋਈ ਕਰਦੇ?
ਹਾਂ- ਹਾਂਜੀ, ਉਹ ਨਹੀਂ, ਆਪਾਂ ਬਿਨ ਨਹੀਂ ਰੱਖੀਦੇ, ਕਈ ਕਈ ਵਾਰ ਬਿਨ ਰੱਖ ਲੈਂਦੇ ਆ, ਆਪਾਂ ਟਰੇਲਾ ਰੱਖਿਆ ਆ।
ਅੱਛਾ, ਟਰੇਲਰ 'ਚ ਹੀ ਪਾ ਕੇ ਲਿਆਉਣੇ
ਹਾਂਜੀ, ਟਰੈਕਟਰ ਨੇ ਸਿੱਧਾ ਟਰੇਲੇ ਦੇ ਵਿੱਚ ਸੁੱਟ ਦੇਣੇ ਆ ਜਿੱਥੋਂ ਚੁੱਕਦੇ ਆ ਤੁਹਾਨੂੰ ਬਾਅਦ।
ਆ ਜਿਹੜੇ ਤੁਸੀਂ ਇੱਥੋਂ ਚੁੱਕਦੇ ਆ
ਹਾਂ, ਉਹ ਚੱਕ ਕੇ ਉਹ ਟਰੇਲੇ ਵਿੱਚ ਸਿੱਟੀ ਦੇ ਆ, ਉੱਥੇ ਟਰੇਲਾ ਆ ਕੇ ਇਹਦੇ ਵਿੱਚ ਖਾਲੀ ਕਰ ਦੇਦਾ।
ਉੱਥੋਂ ਇਹਦੇ ਵਿੱਚ ਖਾਲੀ ਕਰਤਾ। ਠੀਕ ਆ।
ਹਾਂਜੀ।
ਆ ਦੇਖੋ ਜੀ, ਨਰਮੇ ਦੇ ਟਿੰਡੇ ਆਏ ਪਏ ਆ।
ਹੂੰ
ਜੇ ਮਾਲਵੇ ਤੋਂ ਬੀਬੀਆਂ ਆ ਜਾਂਦੀਆਂ ਤਾਂ ਇਹਨਾਂ ਨੂੰ ਸੁੱਕਣੇ ਪਾ ਲੈਂਦੀਆਂ ਧੁੱਪ 'ਚ ਵੀ ਆਪਾਂ ਇਹਨੂੰ ਚੁਗਾਂਗੇ ਬਾਅਦ 'ਚ।
ਅੱਛਾ, ਫਿਰ ਆ ਜਿਹੜੀ ਆਪਣੀ ਮਸ਼ੀਨ ਲੱਗੀ ਆ, ਇਹ ਆ ਜਿਹੜੀ ਬਾਹਰਲਾ ਨਾ ਹਸਕ ਇਹਨੂੰ ਕਹਿੰਦੇ ਆ, ਇਹ ਲਾਉਣ ਲਈ ਆ।
ਜੀ ਜੀ, ਹਾਂਜੀ ਹਾਂਜੀ। ਇਹ ਬਹੁਤ ਸਖਤ ਆ ਤੇ ਮਸ਼ੀਨ ਵੀ ਫਿਰ ਬੜੇ ਇਹਦੇ ਤੇ।
ਉਹ ਜਿੱਦਾਂ ਘਸ- ਘਸਾ ਕੇ ਲਾਉਂਦੀ ਆ, ਲੈ ਜਾਂਦੀ ਆ।
ਅੱਛਾ ਅੱਛਾ, ਇਦਾਂ ਕਰਕੇ ਇਹਨੂੰ ਇਹ ਵਿੱਚੋਂ ਨਿਕਲਦੀ ਆ ਫਿਰ ਇਹ ਵਿੱਚੋਂ ਇਹ ਚੀਜ਼ ਨਿਕਲਣਾ।
ਹਾਂਜੀ। ਹੂੰ ਵਿੱਚੋਂ ਨਿਕਲਦੀ ਆ, ਵਿੱਚੋਂ ਆ ਚੀਜ਼ ਨਿਕਲਣੀ ਆ, ਤਾਂ ਇਹ ਚੀਜ਼ ਆਪਾਂ ਭੇਜ ਦੇਣੀ ਆ, ਉਹ ਫਿਰ ਫੈਕਟਰੀ ਵਾਲਿਆਂ ਨੇ ਕੱਢਣੀ ਆ ਵਿੱਚੋਂ ਗਿਰੀ ਵਿੱਚੋਂ।
ਅੱਛਾ ਅੱਛਾ, ਇਹ ਇਹ ਮਸ਼ੀਨ ਇੱਥੋਂ ਦੀ ਲਿਆ ਕੇ ਆ ਕੇ।
ਹਾਂਜੀ, ਇੱਥੇ ਮਸ਼ੀਨ ਪਹਿਲਾਂ ਤਾਂ ਪਹਿਲਾਂ ਤਾਂ ਉੱਪਰ ਜਿਹੜੀ ਮਸ਼ੀਨ ਹੈ ਉਹਦੇ ਉਹਦੇ ਇਹਦੇ ਅੰਦਰੋਂ ਸ਼ੈਲਫ ਲੈਂਦੀ ਆ।
ਅੱਛਾ, ਇਹ ਜਿਵੇਂ ਗ੍ਰੇਡਿੰਗ, ਕਣਕ ਦੀ ਗ੍ਰੇਡਿੰਗ ਹੁੰਦੀ ਹੈ ਜਿਵੇਂ, ਉਦਾਂ ਦੇ ਹੋਣਾ ਗ੍ਰੇ ਉਦੋਂ ਕਣਕ ਨੂੰ ਰੂਲਰ ਲੱਗਦਾ ਹੁੰਦਾ।
ਉਹ ਜਿੱਦਾਂ ਬੈਲਟ ਗਈ ਹੈ ਵਿੱਚ, ਜਦੋਂ ਵਿੱਚ ਦੀ ਲੰਘਦੇ ਆ, ਉਹ ਜ- ਕਿਸ ਕਿਸ ਕੇ ਲੈ ਜਾਂਦੀ ਆ।
ਅੱਛਾ, ਇਹ ਲੈ ਜਾਂਦੇ ਆ। ਅੱਛਾ ਅੱਛਾ, ਫਿਰ ਇੱਥੋਂ ਦੀ ਇੱਥੇ ਆ ਜਾਂਦਾ।
ਇਹ
ਇਹਨੂੰ ਵਾਸ਼ ਵੀ ਕਰਦੇ ਹੋ ਤੁਸੀਂ?
ਵਾਸ਼ ਨਹੀਂ ਕਰੀਦਾ ਆਪਾਂ ਉਦਾਂ ਉਦਾਂ ਇਹਦੇ ਵਿੱਚ ਤਾਂ ਨਿਕਲ ਕੇ ਫਿਰ ਜਿਹੜੀ ਸ਼ੈੱਲ ਹੈ ਜਿੱਦਾਂ ਵਿੱਚੋਂ ਡਿੱਗੀ ਜਾਂਦੀ ਹੈ ਥੱਲੇ ਨੂੰ, ਉਹ ਉਹ ਮਸ਼- ਉਹ ਫਿਰ ਪੱਖਾ ਦੇ ਬਾਹਰ ਬਾਹਰ ਚੱਕ ਕੇ ਮਾਰ ਜਦੋਂ ਢੇਰੀ ਲੱਗੀ ਆ, ਉਹ ਸ਼ੈੱਲ ਸ਼ੈਲ ਕਰੀ।
ਅੱਛਾ, ਹਾਂ, ਉਹ ਉਹ ਢੇਰੀ ਲੱਗੀ ਉਹ ਖਾਦ ਦਾ ਕੰਮ ਦਿੰਦੀ ਹੈ ਬਾਅਦ ਚ ਕੋਈ,
ਹਾਂਜੀ, ਉਹ ਥੱਲੇ ਬਾਅਦ ਚ ਸੀਜ਼ਨ ਫਿਨਿਸ਼ ਹੋ ਜਾਂਦਾ, ਆਪਾਂ ਫਿਰ ਥੱਲੇ ਖਿਲਾ ਦੇਦਾ ਰੀਯੂਜ਼।
ਫਿਰ ਉਹਨੂੰ ਬਾਅਦ ਚ ਤੁਸੀਂ ਖਾਦ ਤੇ ਇੱਥੋਂ।
ਇੱਥੇ ਸੋਰਟਿੰਗ ਟੇਬਲ ਹੈ, ਇੱਥੇ ਬੰਦਾ ਖੜਾ ਹੁੰਦਾ ਆ, ਜਿਹੜਾ ਕੋਈ ਜਿੱਦਾਂ ਵਿੱਚ ਰਹਿ ਜਾਂਦਾ, ਕੋਈ ਮੁਸ਼ਕਿਲ ਮਸ਼ੀਨ ਨਹੀਂ ਲੈਂਦੇ ਪੂਰੀ ਹੈ ਨਾ, ਵਿੱਚ ਵਿੱਚ ਕੋਈ ਆ ਜਾਂਦੇ ਆ, ਉਹ ਚੁਗ ਜਾਂਦੇ ਦੁਬਾਰਾ ਵਿੱਚ ਨਿਕਾਲ ਦੇ ਮਸ਼ੀਨ ਦੇ।
ਹਾਂ ਹਾਂ,
ਤਾਂ ਜੇ ਕੋਈ ਖਰਾਬ ਨਟ ਦਿਸੇ ਉਹ ਆਪਾਂ ਕੱਢ ਲਈਦਾ, ਇੱਥੇ ਸੋਰਟਿੰਗ ਜਿੱਦਾਂ ਹੋ ਜਾਂਦੀ ਆ। ਤੇ ਬਾਕੀ ਫਿਰ ਉਹ ਜਿਹੜਾ ਪਾਣੀ ਆ ਉਹਦੇ ਵਿੱਚ ਡਿੱਗਦਾ ਆ, ਪਾਣੀ ਵਿੱਚ ਜਿਹੜੀ ਗਿਰੀ ਵਧੀਆ ਆ, ਉਹ ਡੁੱਬ ਜਾਂਦੀ ਆ, ਉਹ ਡੁੱਬ ਕੇ ਬਾਹਰ ਨੂੰ ਚਲ ਜਾਂਦੀ ਆ ਆਪਣੀ ਸਟੋਰੇਜ ਦੇ ਵਿੱਚ ਨੂੰ, ਤੇ ਜਿਹੜੀ ਮਾੜੀ ਆ ਉਹ ਉੱਪਰ ਉੱਪਰ ਰਹਿ ਜਾਂਦੀ ਆ, ਉੱਪਰ ਬਾਹਰ ਨੂੰ ਨਿਕਲ ਕੇ ਉਹ ਡਿਸਪੋਜ਼ ਕਰ ਲਈਦੀ ਆ।
ਹੂੰ ਹੂੰ ਅੱਛਾ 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 ਓਕੇ ਓਕੇ ਤਾਂ ਉਹ ਜਿਵੇਂ ਆਪਾਂ ਐਗ ਨੂੰ, ਆਂਡੇ ਨੂੰ ਵੀ ਇਸ ਢੰਗ ਨਾਲ ਪਰਖਦੇ ਹਾਂ, ਉਹ ਚੀਜ਼ ਹੈ।
ਜ਼ੋਰ ਆ। ਹਾਂਜੀ,
ਤਾਂ ਬਸ ਉਸ ਤੋਂ ਬਾਅਦ ਤੁਸੀਂ ਉਹ ਸਟੋਰੇਜ ਦੇ ਵਿੱਚ ਰੱਖਣੀ ਪੈਂਦੀ ਹੈ ਕੁਛ ਚਿਰ ਜਾਂ ਸਿੱਧੀ ਮਾਰਕੀਟਿੰਗ?
ਨਾ ਮਾਰਕੀਟ ਜਾ ਸਕਦੇ, ਸਟੋਰੇਜ ਆਪਾਂ ਓਨਾ ਚਿਰ ਰੱਖੀਦਾ ਜਿੰਨਾ ਚਿਰ ਜਿੱਦਾਂ ਆਪਣਾ ਟਰੱਕ ਲੋਡ ਜਿੰਨਾ ਜਮਾ ਹੋ ਜਾਵੇ।
ਹੂੰ ਮਾਰਕੀਟਿੰਗ ਕਿੰਨੀ ਕੁ ਔਖੀ ਆ?
ਮਾਰਕੀਟਿੰਗ ਸਾਨੂੰ ਦਾ ਆਪਣਾ ਕੋਆਪਰੇਟਿਵ ਆ ਲਿਜ਼ਮੋ ਦੇ ਵਿੱਚ ਜਗ੍ਹਾ ਦੇ ਵਿੱਚ ਹੈਗੇ, ਉਹ ਉਹ ਸਾਰਾ ਸਾਡੇ ਲਈ ਮਾਰਕੀਟਿੰਗ ਕਰਦੇ ਆ।
ਹੂੰ ਹੂੰ ਹੂੰ
ਉਹ ਜਦੋਂ ਗਰੋਅਰ ਇਕੱਠੇ ਹੋਏ, ਉਹ ਸਾਰੇ ਉੱਥੇ ਬੰਦੇ ਰੱਖੇ ਹੋਆ, ਜਿੱਦਾਂ ਔਸਬੈਰੀ ਹੋਈ ਆ, ਜਿੱਦਾਂ ਮੈਕਡੇਮੀਆ ਫਾਰਮ ਨੇ ਰੱਖੀ ਹੋਆ।
ਅੱਛਾ, ਜਿਵੇਂ ਔਸਬੈਰੀ ਵਾਂਗੂ ਨੇ। ਕਾਫੀ ਕਿਸਾਨ ਇਹ ਕਰਦੇ ਆ ਇੱਥੇ, ਕਾਫੀ ਜ਼ਿਮੀਂਦਾਰ ਆ।
ਜਿੱਦਾਂ ਇਸ ਟਾਈਮ ਫਿਰ ਘੱਟ ਆ, ਦੋ ਕੁ ਘੰਟੇ, ਡੇਢ ਦੋ ਘੰਟੇ ਲਿਜ਼ਮੋ ਜਿੱਥੇ ਹੈਗਾ ਆ, ਉੱਥੇ ਬਹੁਤ ਬੜੀ ਇੰਡਸਟਰੀ ਆ।
ਉੱਥੇ ਜਾ ਉੱਥੇ ਵੱਡੀ ਇੰਡਸਟਰੀ, ਐਕਸਪੋਰਟ ਵੀ ਹੁੰਦਾ ਮੈਗਨੀਮ?
ਹਾਂਜੀ, ਐਕਸਪੋਰਟ ਬਹੁਤ ਹੁੰਦਾ, ਚੀਨ ਨੂੰ ਵੀ ਬਹੁਤ ਜਾਂਦਾ ਇਸ ਵੇਲੇ ਤਾਂ।
ਅੱਛਾ ਅੱਛਾ ਸੋਹਣਾ ਭਾਅ ਮਿਲ ਰਿਹਾ ਜਾਂ ਮਾਰਕੀਟ ਦੇ ਵਿੱਚ? ਜਿਵੇਂ ਹੁਣ ਸਾਨੂੰ, ਮੈਂ ਸੰਤਰੇ ਗਰੋ ਕਰਦਾ ਤਾਂ ਸੰਤਰਿਆਂ ਦੇ ਵਿੱਚ ਹੁਣ ਜਾ ਕੇ ਦੋ ਸਾਲ ਦਾ ਮਾਰਕੀਟ ਆਈ ਆ, ਤੇ ਨਹੀਂ ਤਾਂ ਬੜਾ ਮਾੜਾ ਟਾਈਮ ਸੀ।
ਹਾਂਜੀ ਹਾਂਜੀ ਜਦ ਆਪਾਂ ਫਾਰਮ ਦੋ ਹਜ਼ਾਰ ਬਾਰਾਂ ਚ ਲਿਆ ਸੀ, ਉਹ ਤੋਂ ਹੁਣ ਤੇ ਜਿੱਦਾਂ ਬਹੁਤ ਵਧੀਆ ਰਿਹਾ, ਕੋਈ ਪ੍ਰੋਬਲਮ ਨਹੀਂ ਆਇਆ।
ਹੂੰ ਕੋਈ ਪ੍ਰੋਬਲਮ ਨਹੀਂ ਆ ਮਾਰਕੀਟਿੰਗ।
ਜਿੱਦਾਂ ਅੱਗੇ ਪਤਾ ਭੂਆ ਮੁੰਡੇ ਬਹੁਤ ਚਿਰ ਦੇ ਕਰਦੇ ਆ, ਅੱਗੇ ਮਾਰਕੀਟ ਕਾਫੀ ਮੰਦਾ ਹਾਲ ਸੀਗਾ, ਪਰ ਜਿੰਨੇ ਚਿਰ ਦੇ ਆਪਾਂ ਲਾਈ ਉਹ ਸਾਡੇ ਹਜੇ ਗੁੱਡ ਲੱਕ ਹੋਈ ਉਹ ਕਹਿ ਲਓ, ਤੇ ਭਾਅ ਬਹੁਤ ਸੋਹਣਾ ਆਇਆ ਉਸ।
ਜੀ ਜੀ ਸੋ ਮੈਨੂੰ ਲੱਗਦਾ ਇਹ ਨਵੀਂ ਖੇਤੀ ਆ ਤੇ ਇਹਦੇ ਅਸੀਂ ਨਾ ਜਿਹੜੇ ਹੋਰ ਵੀ ਨਾਲ ਨਾਲ ਥੋੜੇ ਜਿਹੇ ਸੀਨ ਤੁਹਾਨੂੰ ਲੈ ਕੇ ਦਿਖਾ ਦਿੰਨੇ ਆ, ਤੇ ਜਾਣਕਾਰੀ ਤਾਂ ਬਹੁਤ ਸਾਰੇ ਸੋਹਣੀ ਜਾਣਕਾਰੀ ਜਿਹੜੀ ਅਮਨ ਹੋਰਾਂ ਨੇ ਦਿੱਤੀ ਆ। ਸਭ ਤੋਂ ਵਧੀਆ ਗੱਲ ਮੈਨੂੰ ਜਿਹੜੀ ਲੱਗੀ ਆ ਵੀ ਸਿਰਫ ਪੰਜ ਮਹੀਨਿਆਂ ਦੀ ਏਜ 'ਚ ਇੱਥੇ ਆ ਕੇ ਤੇ ਐਡੀ ਵਧੀਆ ਪੰਜਾਬੀ ਬੋਲ ਰਹੇ ਆ, ਵਧੀਆ ਗੱਲਬਾਤ ਕਰ ਰਹੇ ਆ, ਤਾਂ ਇਹ ਇਸ ਲਈ ਤੁਸੀਂ ਹੋਰ ਵੀ ਜਿਹੜੇ ਵਧਾਈ ਦੇ ਪਾਤਰ ਹੋ, ਆਪਦਾ ਜਿਹੜਾ ਕਲਚਰ ਸਾਂਭਿਆ ਹੋਇਆ। ਸੋ ਕੋਈ ਇਹ ਜੀ ਗੱਲ ਜਿਹੜੀ ਮੈਂ ਪੁੱਛਣ ਕੰਨੀਓ ਰਹਿ ਗਿਆ ਹੋਵਾਂ, ਤੁਸੀਂ ਦੱਸਣਾ ਚਾਹੁੰਦੇ ਇਸ ਖੇਤੀ ਬਾਰੇ ਵੀ ਜੇ ਹੁਣ ਨਵਾਂ ਕੋਈ ਕਿਸਾਨ ਆਉਣਾ ਚਾਹੁੰਦਾ ਜਾਂ ਜੁੜਨਾ ਚਾਹੁੰਦਾ ਤਾਂ ਤੁਹਾਨੂੰ ਕੀ ਲੱਗਦਾ?
ਨਵਾਂ ਬੰਦਾ ਕਰ ਸਕਦਾ ਹੈ, ਪਰ ਇਹ ਇਹਦਾ ਇੱਕ ਚੀਜ਼ ਆ, ਜਾਣੀ ਜਦੋਂ ਬੀਜਦੇ ਆ ਬੂਟੇ ਨਵੇਂ, ਕਾਫੀ ਚਿਰ ਲੱਗਦਾ ਤੁਹਾਡੇ ਇਨਵੈਸਟਮੈਂਟ ਨੂੰ ਵਾਪਸ ਆਉਣ ਤੋਂ।
ਹੂੰ ਹੂੰ ਵਾਪਸ ਆਉਂਦੇ ਤੇ ਸੱਤ ਸਾਲਾਂ ਚ ਆਉਂਦੇ ਆ।
ਹਾਂਜੀ, ਇਹ ਜਿੱਦਾਂ ਇਹ ਲੱਗ ਜਾਂਦਾ ਹੁਣ ਦਸ ਬਾਰਾਂ ਸਾਲ ਲੱਗ ਜਾਂਦੇ ਆ ਕਮਰਸ਼ੀਅਲ ਕ੍ਰੌਪ ਜਿੱਦਾਂ ਕਹਿ ਲਓ ਵੀ ਮੁੜ ਕੇ ਵਾਪਸੀ ਆਉਣ ਨੂੰ।
ਅੱਛਾ, ਇੰਨਾ ਸਬਰ ਕਿਹਦੇ ਕੋਲੇ? ਅੱਜ ਇੰਸਟਾਗ੍ਰਾਮ ਦੇ ਯੁੱਗ ਦੇ ਉੱਤੇ ਮਿੰਟੋ ਮਿੰਟੀ ਜਿਹੜੇ ਇੰਸਟੈਂਟ ਮੈਸੇਜ ਦੇ ਯੁੱਗ ਤੇ ਤੁਹਾਨੂੰ ਦਸ ਸਾਲ ਕਿਹਦੇ ਕੋਲੇ ਟਾਈਮ ਆ?
ਇੰਸਟੈਂਟ ਮੈਸੇਜ ਆਹੋ।
ਸੋ ਆਪਾਂ ਦਾਦਾ ਜੀ ਨਾਲ ਵੀ ਗੱਲ ਕਰੀਏ। ਦੇਖੋ,
ਨਾ ਮੇਰੇ ਨਾਲ ਮੈਂ ਮੈਂ ਨਹੀਂ, ਮੈਂ ਬੁੱਢ ਨਹੀਂ।
ਨਹੀਂ ਨਹੀਂ, ਕਿਉਂ ਨਹੀਂ, ਤੁਸੀਂ ਤੁਸੀਂ ਬੋਲੋ।
I was just came to look after them. They were five months old.
ਹਾਂ, ਨਹੀਂ ਨਹੀਂ, ਚਲੋ ਉਹ ਤਾਂ ਹੈ ਹੀ।
ਤੇ ਉਹ ਤੋਂ ਬਾਅਦ ਜਬ ਵੀ have been supporting and I have got a
ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਇਹ ਪੁੱਛਣਾ ਚਾਹਣਾ ਵੀ ਤੁਸੀਂ ਖੁਸ਼ ਹੋ ਜਵਾਕਾਂ ਨੇ ਇੱਥੇ ਜਿਹੜਾ ਸੈਟਅਪ ਕੀਤਾ?
No, I'm happy. I'm permanently staying with them from last thirty years.
ਸੋ ਦੇਖ ਲਓ, ਮੈਨੂੰ ਥੋੜੀ ਜਿਹੀ ਉਲਟੀ ਗੰਗਾ ਵਗਦੀ ਦਿਖੀ। ਪੋਤਾ ਕਿੱਡੀ ਵਧੀਆ ਪੰਜਾਬੀ ਬੋਲ ਰਿਹਾ ਤੇ ਦਾਦਾ ਅੰਗਰੇਜ਼ੀ ਬੋਲ ਰਿਹਾ। ਹੁਣ ਸਾਡੇ ਲਿਸੀ ਦੇ ਉੱਤੇ
I was in Air Force, our official language was English.
ਨਹੀਂ ਨਹੀਂ, ਇਹ ਦੇਖੋ ਭਾਸ਼ਾ ਕੋਈ
Eh? Of course, I was just orderly battalion, but then, you know,
ਨਹੀਂ, ਲੈਂਗੁਏਜ ਕੋਈ ਬੈਰੀਅਰ ਨਹੀਂ ਹੈ, ਜਸਟ ਗੱਲਬਾਤ ਦਾ ਜ਼ਰੀਆ।
see, for me difficulty was there in picking up the local and send out the people. But I have got no problem going to any office and doing my job.
ਤੁਹਾਡਾ ਜੀ ਸੋ ਬਹੁਤ ਵਧੀਆ ਲੱਗਿਆ ਤੁਹਾਨੂੰ ਇੱਥੇ ਮਿਲ ਕੇ ਤੇ ਤੁਸੀਂ
Not speaking his English, doesn't he?
ਮੈਂ ਤਾਂ ਤੁਹਾਡੇ ਦਰਸ਼ਨ ਕਰਨੇ ਸੀ, ਤੁਸੀਂ ਇਹਨਾਂ ਨਿਆਣਿਆਂ ਨਾਲ ਗੱਲ ਕਰੋ ਜੀ।
ਨਹੀਂ ਦਰਸ਼ਨ।